Gurdaspur ਦੇ ਸੀਆਈਏ ਸਟਾਫ ਵੱਲੋਂ ਰਾਮ ਸ਼ਰਮਨ ਕਾਲੋਨੀ ਦੇ ਇੱਕ ਘਰ ਵਿੱਚ ਜੂਆ ਖੇਡਦੇ ਕੁਝ ਜੁਆਰੀਆਂ ਨੂੰ ਰੰਗੇ ਹੱਥੀਂ ਲੱਖਾਂ ਰੁਪਏ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਮਾਮਲੇ ਵਿੱਚ ਥਾਣਾ ਸਿਟੀ ਗੁਰਦਾਸਪੁਰ ਵਿੱਚ ਚਾਰ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜੋ ਕਿ ਵੱਡੀਆਂ ਬਾਜ਼ੀਆਂ ਲਗਾਉਂਦੇ ਸਨ ਅਤੇ ਇਹਨਾਂ ਵਿੱਚੋਂ ਕੁਝ ਵਿਅਕਤੀਆਂ ਉੱਪਰ ਪਹਿਲਾਂ ਵੀ ਜੂਆ ਖੇਡਣ ਦਾ ਮਾਮਲਾ ਦਰਜ ਹੈ। ਜਾਣਕਾਰੀ ਦਿੰਦੇ ਹੋਏ ਐਸਪੀਡੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਗੁਰਦਾਸਪੁਰ ਦੇ ਏਐਸਆਈ ਜਗਤਾਰ ਸਿੰਘ ਪੁਲਿਸ ਪਾਰਟੀ ਸਮੇਤ ਅਬਰੋਲ ਹਸਪਤਾਲ ਬਟਾਲਾ ਰੋਡ ਗੁਰਦਾਸਪੁਰ ਵਿਖੇ ਮੌਜੂਦ ਸਨ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਰਾਮ ਸ਼ਰਨਮ ਕਾਲੋਨੀ ਦੇ ਇੱਕ ਮਕਾਨ ਵਿੱਚ ਕੁਝ ਆਦਮੀ ਇਕੱਠੇ ਹੋ ਕੇ ਜੂਆ ਖੇਡ ਰਹੇ ਨੇ। ਸੀਆਈਏ ਸਟਾਫ ਵੱਲੋਂ ਖਬਰ ਦੀ ਦੱਸੀ ਜਗ੍ਹਾ ਤੇ ਰੇਡ ਕਰਕੇ ਚਾਰ ਵਿਅਕਤੀਆਂ ਵਿਸ਼ਾਲ ਸ਼ਰਮਾ ਵਾਸੀ ਗਲੀ ਨੰਬਰ 1 ਪੰਛੀ ਕਾਲੋਨੀ ਗੁਰਦਾਸਪੁਰ, ਚੇਤਨ ਓਹਰੀ ਵਾਸੀ ਧੋਬੀ ਗਲੀ ਸੰਗਲਪੁਰਾ ਮੁਹੱਲਾ ਗੁਰਦਾਸਪੁਰ, ਹਰਜੀਤ ਮੱਕੋ ਵਾਸੀ ਖਾਲਸਾ ਫਰਨੀਚਰ ਹਾਊਸ ਸੰਗਲਪੁਰਾ ਮੁਹੱਲਾ, ਲਖਵਿੰਦਰ ਉਰਫ ਸ਼ਿੰਦ ਵਾਸੀ ਗੁਰਦੁਆਰੇ ਵਾਲੀ ਗਲੀ ਗੁਰਦਾਸਪੁਰ ਮੌਕੇ ਤੇ ਗ੍ਰਿਫਤਾਰ ਕੀਤੇ ਗਏ ਨੇ ਅਤੇ ਨਾਮਾਲੂਮ ਵਿਅਕਤੀਆਂ ਨੂੰ ਵੀ ਮਾਮਲੇ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਮੌਕੇ ਤੋਂ ਕੁੱਲ 5,28,000 ਨਕਦੀ ਬਰਾਮਦ ਹੋਈ ਹੈ, ਜਿਸ ਵਿੱਚ ਵਿਸ਼ਾਲ ਸ਼ਰਮਾ ਕੋਲੋਂ 3 ਲੱਖ ਰੁਪਏ, ਚੇਤਨ ਕੋਲੋਂ 2 ਲੱਖ, ਮੱਕੋ ਕੋਲੋਂ ਅਤੇ ਲਖਵਿੰਦਰ ਕੋਲੋਂ 1-1 ਹਜ਼ਾਰ ਰੁਪਏ ਬਰਾਮਦ ਹੋਏ ਨੇ, ਜਦਕਿ 26,300 ਦੀ ਨਕਦੀ ਮੌਕੇ ਤੋਂ ਹੋਰ ਬਰਾਮਦ ਹੋਈ ਹੈ। ਦੋਸ਼ੀਆਂ ਖਿਲਾਫ ਗੈਂਬਲਿੰਗ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਯੋਗ ਅਗਵਾਈ ਦੇ ਵਿੱਚ ਜੋ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਕੰਟੀਨਿਊਸ਼ਨ ਦੇ ਵਿੱਚ ਸ੍ਰੀ ਦਾਇਮਾ ਹਰੀਸ਼ ਕੁਮਾਰ ਐਸਐਸਪੀ ਗੁਰਦਾਸਪੁਰ ਦੀ ਯੋਗ ਅਗਵਾਈ ਦੇ ਵਿੱਚ ਇੰਸਪੈਕਟਰ ਸੀਆਈਏ ਕਪਿਲ ਕੌਸ਼ਲ ਜੀ ਨੇ ਆਪਣੀ ਸਮੇਤ ਪੁਲਿਸ ਪਾਰਟੀ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ ਹੈਗਾ ਲੋਕਲ ਏਰੀਏ 'ਚ ਰੇਡ ਕੀਤੀ ਸੀ। ਦੌਰਾਨੇ ਰੇਡ ਇਹਨਾਂ ਨੇ ਵਿਸ਼ਾਲ ਸ਼ਰਮਾ ਪੁੱਤਰ ਜਗਦੀਸ਼ ਰਾਜ ਵਾਸੀ ਪੰਛੀ ਕਲੋਨੀ ਆਈਟੀਆਈ ਗੁਰਦਾਸਪੁਰ, ਚੇਤਨ ਓਰੀ ਪੁੱਤਰ ਜੋਗਿੰਦਰ ਕੁਮਾਰ ਵਾਸੀ ਸੰਗਲਪੁਰਾ ਰੋਡ ਗੁਰਦਾਸਪੁਰ, ਮੱਖੋ ਪੁੱਤਰ ਜੀਤਰਾਮ ਵਾਸੀ ਮੁਹੱਲਾ ਸੰਗਲਪੁਰਾ ਗੁਰਦਾਸਪੁਰ ਅਤੇ ਲਖਵਿੰਦਰ ਸਿੰਘ ਸਿੰਧ ਪੁੱਤਰ ਕਰਮਚੰਦ ਵਾਸੀ ਗਲੀ ਨੰਗਲ ਕਲੋਨੀ ਨੰਗਲ ਕੋਟਲੀ ਗੁਰਦਾਸਪੁਰ, ਜੋ ਕਿ ਤਾਸ਼ ਦੇ ਪੱਤੇ ਤੇ ਨਾਲ ਪੈਸੇ ਲਾ ਕੇ ਇਹ ਜੂਆ ਖੇਡਦੇ ਸੀ। ਇਹਨਾਂ ਨੂੰ ਮੌਕੇ ਤੋਂ ਕਾਬੂ ਕੀਤਾ ਗਿਆ। ਕਾਬੂ ਕਰਕੇ ਇਹਨਾਂ ਤੋਂ ਤਲਾਸ਼ੀ ਲਈ ਗਈ, ਪ੍ਰੋਪਰ ਇਹਨਾਂ ਦੀ ਮੌਕੇ ਵੀਡੀਓਗ੍ਰਾਫੀ ਕਰਾਈ ਗਈ। ਦੌਰਾਨੇ ਵੀਡੀਓਗ੍ਰਾਫੀ ਜਾਂ ਤਲਾਸ਼ੀ ਦੌਰਾਨ ਇਹਨਾਂ ਕੋਲ 5,28,300 ਰੁਪਏ ਜਿਹੜੇ ਭਾਰਤੀ ਕਰੰਸੀ ਨੋਟ ਕੈਸ਼ ਬਰਾਮਦ ਹੋਇਆ, ਜਿੱਥੇ ਉਹਨਾਂ ਮੌਕੇ 'ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਬਾਅਦ ਵਿੱਚ ਮੁਕੱਦਮਾ ਨੰਬਰ 96 ਮਿਤੀ 13/7/2024 under section gambling 13A gambling act ਦਰਜ ਕੀਤਾ ਥਾਣਾ ਸਿਟੀ ਗੁਰਦਾਸਪੁਰ ਵਿੱਚ ਤੇ ਹੁਣ ਫਰਦਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਲੋਕ ਹੈਗੇ ਨੇ, ਕੀ ਕੰਮ ਕਰਦੇ ਨੇ, ਉੱਦਾਂ ਕੀ ਕੰਮ ਕਰਦੇ ਹੈਗੇ ਨੇ ਇਸ ਤੋਂ ਇਲਾਵਾ?
ਇਹ ਲੋਕਲ ਵੈਸੇ ਕੋਈ ਕੱਪੜੇ ਦਾ ਕੰਮ ਕਰਦਾ, ਕੋਈ ਰੇਹੜੀ ਫੜੀ ਦਾ ਕੰਮ ਕਰਦਾ, ਹੋਰ ਇਹਨਾਂ ਦਾ ਛੋਟਾ ਮੋਟਾ ਕਾਰੋਬਾਰ ਹੈਗਾ ਇਹਨਾਂ ਦਾ।
ਇਹਨਾਂ 'ਤੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਸ ਸੰਬੰਧ 'ਚ?
ਨਹੀਂ, ਅਸੀਂ ਹੋਰ ਇਸ ਵਿੱਚ ਫਰਦਰ ਅਸੀਂ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਫਰਦਰ ਰਿਮਾਂਡ ਲਵਾਂਗੇ, ਫਰਦਰ ਹੋਰ ਕੋਸ਼ਿਸ਼ ਕਰਾਂਗੇ।
ਜਿਹੜੀ ਜਗ੍ਹਾ ਤੇ ਖੇਡ ਰਹੇ ਸੀ, ਉਹ ਜਗ੍ਹਾ ਕਿਹਦੀ ਸੀ? ਉੱਥੇ ਵੀ ਪੁੱਛਗਿੱਛ ਕੀਤੀ ਜਾਏਗੀ?
ਉਹ ਜਗ੍ਹਾ ਲੋਕਲ ਹੀ ਕਿਤੇ ਟਿਕਾਣਿਆਂ ਤੋਂ ਲੁਕ ਛਿਪ ਕੇ, ਯਾਨੀ ਕਿ ਬੇਵਾਰ ਜਾਂ ਕਿਸੇ ਹੋਰ ਜਗ੍ਹਾ ਤੇ ਖੇਡਦੇ ਨੇ ਤੇ ਜਗ੍ਹਾ ਜਿਹੜੀ ਹੈਗੀ ਹੈ, ਪਲੇਸ ਨਹੀਂ ਦੱਸਦੇ ਪ੍ਰੋਪਰ।
ਇਹ ਸਿਰਫ ਜਵਾਰੀ ਨੇ ਕਿ ਜਾਂ ਦੜਾ ਸੱਟਾ ਜਾਂ ਹੋਰ ਕੋਈ ਬੈਟ ਬੁੱਟ ਵੀ ਲਾਉਂਦੇ ਨੇ ਮੈਚਾਂ ਦੇ?
ਇਹ ਜੁਆ ਹੀ ਖੇਡਦੇ ਨੇ ਪ੍ਰੋਪਰ।
ਟੋਟਲ ਕਿੰਨੀ ਹੁਣ ਤੱਕ ਗ੍ਰਿਫਤਾਰ ਕੀਤੇ ਗਏ ਸੀ?
ਇਹ 'ਚ ਚਾਰ ਬੰਦੇ ਅਰੈਸਟ ਹੋਏ ਨੇ ਹੁਣ ਤੱਕ।